ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਜੀ ਵੀਡੀਓ ਬਾਹਲੀ ਵਾਇਰਲ ਹੋ ਰਹੀ ਹੈ ਬੀਬੀ ਦਲੇਰ ਕੌਰ ਦੀ, ਤੇ ਆਪਾਂ ਉਹ ਵੀਡੀਓ ਬਾਰੇ ਗੱਲ ਕਰਦੇ ਆਂ। ਜ਼ਿਆਦਾ ਤਾਂ ਆਪਾਂ ਨੂੰ ਕੁਛ ਪਤਾ ਨਹੀਂ, ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਓਨਾ ਕੁ ਕਹਿ ਦਿੰਦੇ ਹਾਂ। ਸਭ ਨੂੰ ਪਤਾ ਹੀ ਹੈ ਵੀ ਮਾਤਾ ਗੁਜਰੀ ਕੌਰ ਜਮਾਂ ਵਿਚਾਰੀ ਬਜ਼ੁਰਗ ਸੀ, ਤੇ ਫਿਰ ਵੀ ਤੁਸੀਂ ਐਂ ਦੇਖ ਲਓ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਠੰਡੇ ਬੁਰਜ ਦੇ ਵਿੱਚ ਬੈਠੇ ਤੇ ਕਿੰਨੇ ਕਿੰਨੇ ਝੱਖੜ ਝੋਲੇ ਤੇ ਉਹਨਾਂ ਨੇ ਉਹ ਝੱਖੜ ਝੋਲਿਆਂ ਦੇ ਵਿੱਚ ਦੇਖ ਲਓ, ਬੁੱਕਲ ਦੇ ਵਿੱਚ ਲੈ ਕੇ ਉਹਨਾਂ ਨੂੰ ਬੈਠੇ ਰਹੇ। ਤੇ ਤੁਸੀਂ ਐਂ ਲਾ ਲਓ ਵੀ ਆਪਾਂ ਹੁਣ ਥੋੜ੍ਹੀ ਜਿਹੀ ਠੰਡ ਨਹੀਂ ਹੁੰਦੀ ਤੇ ਆਪਾਂ ਟਾਈਮ ਨਾਲ ਹੀ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਤੇ ਆਪਾਂ ਰਜਾਈਆਂ ਦੇ ਵਿੱਚ ਵੜ ਜਾਂਦੇ ਹਾਂ। ਤੇ ਜਿਹੜਾ ਆਪਾਂ ਨੂੰ ਐਂ ਹੁੰਦਾ ਵੀ ਸਾਡਾ ਬੱਚੇ ਨੂੰ ਠੰਡ ਨਾ ਲੱਗ ਜੇ ਤੇ ਬਿਮਾਰ ਨਾ ਹੋ ਜੇ, ਆਪਾਂ ਕਿੰਨੀ ਕਿੰਨੀ ਆਪਣੇ ਬੱਚਿਆਂ ਦੀ ਹਿਫਾਜ਼ਤ ਕਰਦੇ ਹਾਂ। ਤੇ ਉਹਨਾਂ ਨੇ ਕਿਹਦੇ ਵਾਸਤੇ ਸ਼ਹੀਦੀਆਂ ਪਾਈਆਂ? ਉਹਨਾਂ ਨੇ ਆਪਣੇ ਵਾਸਤੇ। ਉਹਨਾਂ ਨੇ ਸ਼ਹੀਦੀਆਂ ਪਾਈਆਂ ਆਪਣੇ ਵਾਸਤੇ। ਤੇ ਦੇਖ ਲਓ ਵੀ ਦੋ ਤਾਂ ਉਹਦੇ ਬੱਚੇ ਜੰਗ ਦੇ ਵਿੱਚ ਸ਼ਹੀਦ ਹੋ ਗਏ ਤੇ ਦੋ ਦੇਖ ਲਓ ਵੀ ਨੀਹਾਂ ਦੇ ਵਿੱਚ ਚਿਣੇ ਗਏ ਨੇ। ਮੁਸਲਿਆਂ ਨੇ ਬਹੁਤ ਹੀ ਜ਼ਿਆਦਾ ਕਹਿਰ ਕਮਾਇਆ ਸੀ ਬੱਚਿਆਂ ਤੇ, ਸਿੰਘਾਂ ਤੇ। ਅੱਜ ਨੂੰ ਆਪਣੇ ਜਿਵੇਂ ਹੁਣ ਆਪਾਂ ਫਿਰਦੇ ਹਾਂ ਤੇ ਆਪਾਂ ਅੱਜ ਨੂੰ ਜੀਵਤ ਨਾ ਹੁੰਦੇ ਜੇ ਕਿ ਆਪਣੇ ਗੁਰੂਆਂ ਨੇ ਸ਼ਹੀਦੀਆਂ ਨਾ ਪਾਈਆਂ ਹੁੰਦੀਆਂ। ਤੇ ਆਪਣੇ ਗੁਰੂਆਂ ਨੇ ਦੇਖ ਲਓ ਵੀ ਤੁਸੀਂ ਜੰਗ ਲੜੀ, ਕੱਲੇ ਕੱਲੇ ਨਾਲ, ਕੱਲੇ ਕੱਲੇ ਨੇ ਲੱਖ ਲੱਖ ਨਾਲ ਜੰਗ ਕਰੀ ਸੀ। ਤੇ ਜੇ ਕਿਤੇ ਉਹ ਨਾ ਹੁੰਦੇ ਤੇ ਅੱਜ ਨੂੰ ਆਪਾਂ ਜਿਉਂਦੇ ਹੁੰਦੇ? ਲਾਸ਼ਾਂ ਦੇ ਢੇਰ ਲਾ ਦਿੰਦੇ ਹੁਣ ਨੂੰ ਤਾਂ ਉਹ ਮੁਸਲੇ, ਤੇ ਆਪਣਾ ਤਾਂ ਕੋਈ ਵਜੂਦ ਹੀ ਨਹੀਂ ਰਹਿਣਾ ਸੀ, ਜੇ ਸਿੰਘਾਂ ਨੇ ਸ਼ਹੀਦੀਆਂ ਨਾ ਪਾਈਆਂ ਹੁੰਦੀਆਂ। ਬਾਬੇ ਦੀਪ ਸਿੰਘ ਦੇ ਦੇਖ ਲਓ ਵੀ ਸੀਸ ਹੱਥ 'ਚ ਲੈ ਕੇ ਫਿਰ ਵੀ ਉਹ ਜੰਗ ਦੇ ਵਿੱਚੋਂ ਹਾਰੇ ਨਹੀਂ ਸੀਗੇ, ਜੰਗ ਲੜੀ ਗਏ ਸੀ ਫਿਰ ਵੀ ਉਹ। ਬਾਬਾ ਜੀਵਨ ਸਿੰਘ, ਇਹਨਾਂ ਨੇ ਬਹੁਤ ਜ਼ਿਆਦਾ ਜੰਗਾਂ ਲੜੀਆਂ ਨੇ, ਬਹੁਤ ਜ਼ਿਆਦਾ ਇਹਨਾਂ ਨੇ ਮੁਕਾਬਲੇ ਕੀਤੇ ਨੇ ਮੁਗਲਾਂ ਦੇ, ਮੁਸਲਿਆਂ ਦੇ। ਤੇ ਦੇਖੋ ਵੀ ਛੋਟੇ ਛੋਟੇ ਬੱਚਿਆਂ ਨੂੰ ਕੱਟ ਕੱਟ ਕੇ ਦੇਖ ਲਓ ਸਿਰ ਉਹਨਾਂ ਦੇ ਤੇ ਆਪਣੀਆਂ ਸਿੱਖਣੀਆਂ ਦੇ ਗਲਾਂ ਦੇ ਵਿੱਚ ਹਾਰ ਬਣਾ ਬਣਾ ਪਾਏ ਸੀਗੇ ਆਪਣੇ ਸਿੱਖੀ ਦੇ ਬੱਚਿਆਂ ਦੇ, ਸਿੱਖਾਂ ਦੇ ਬੱਚਿਆਂ ਦੇ। ਕੀ ਉਹਨਾਂ ਨੇ ਤਸੀਹੇ ਦਿੱਤੇ ਆਪਣੇ ਬੱਚਿਆਂ ਨੂੰ, ਬੁੜੀਆਂ ਨੂੰ, ਕੁੜੀਆਂ ਨੂੰ, ਕੀ ਬੁਰਾ ਹਾਲ ਕੀਤਾ ਸੀ। ਸਿੱਖਾਂ ਨੇ ਬਹੁਤ ਜ਼ਿਆਦਾ ਸ਼ਹੀਦੀਆਂ ਪਾਈਆਂ ਨੇ ਤੇ ਉਹਨਾਂ ਦੀਆਂ ਸਿੱਖਾਂ ਨੂੰ ਸਲਾਮ ਆ। ਤੇ ਹੁਣ ਕੋਈ ਆਪਦੇ ਬੱਚਿਆਂ ਨੂੰ ਆਪਾਂ 10 ਮਿੰਟ ਨਹੀਂ ਪਰਾਂ ਹੋਣ ਦਿੰਦੇ, ਤੇ ਉਹ ਵੀ ਮਾਂ ਪਿਓ ਹੀ ਸੀ, ਉਹਨਾਂ ਦੀ ਵੀ ਢਿੱਡ ਦੀ ਅੱਗ ਸੀਗੀ ਤੇ ਜਿਹੜੇ ਉਹਨਾਂ ਨੇ ਸ਼ਹੀਦੀਆਂ ਜੰਗਾਂ ਦੇ ਵਿੱਚ ਸ਼ਹੀਦ ਕਰਤੇ ਆਪਦੇ ਬੱਚੇ।
ਇਸ ਲਈ ਕਹਿੰਦੇ ਆ ਵੀ ਕੋਈ ਜਾਤਾਂ ਪਾਤਾਂ 'ਚ ਕੁਛ ਨਹੀਂ ਹੈਗਾ, ਖੂਨ ਸਭ 'ਚ ਇੱਕੋ ਹੀ ਆ। ਖੂਨ ਇੱਕੋ ਜਿਹਾ ਹੀ ਆ ਸਭ 'ਚ, ਜਾਤਾਂ ਪਾਤਾਂ 'ਚ ਨਾ ਵੜੋ, ਜਾਤਾਂ ਪਾਤਾਂ 'ਚ ਕੁਛ ਨਹੀਂ ਹੈਗਾ, ਸਭ ਇੱਕੋ ਹੀ ਆ, ਇੱਕੋ ਹੀ ਖੂਨ ਆ ਸਭ ਦਾ। ਤੇ ਕੋਈ ਵੰਡੀਆਂ ਨਾ ਪਾਓ ਤੁਸੀਂ, ਕੁਛ ਨਹੀਂ ਹੈਗਾ ਗਾ। ਨਾ ਕੋਈ ਜੇ ਕੋਈ ਉੱਚੀ ਜਾਤੀ ਦਾ, ਨਾ ਕੋਈ ਖੂਨ ਉਹਦਾ ਅਲੱਗ ਆ ਤੇ ਗਰੀਬ ਦਾ ਅਲੱਗ ਆ, ਉਹ ਤਾਂ ਹੈ ਨਹੀਂ, ਖੂਨ ਤਾਂ ਸਾਰੇ ਇੱਕੋ ਹੀ ਆ। ਵਧੀਆ ਸਿੱਖੀ ਦੇ ਲੜ ਲੱਗੋ, ਸਿੱਖੀ ਬਾਰੇ ਗਿਆਨ ਆਪੋ ਆਪਦੇ ਬੱਚਿਆਂ ਨੂੰ ਦਿਓ। ਤੇ ਸਿੱਖੀ ਬਾਰੇ ਬੱਚਿਆਂ ਨੂੰ ਜੇ ਆਪਣਿਆਂ ਨੂੰ ਗਿਆਨ ਮਿਲੂਗਾ ਤਾਂ ਆਪਾਂ ਕੋਈ ਗਾਹਾਂ ਆਪਾਂ ਸਿੱਖੀ ਬਾਰੇ ਇਹਨਾਂ ਨੂੰ ਕੋਈ ਦੱਸ ਸਕਦੇ ਹਾਂ। ਤੇ ਨਹੀਂ ਲਾ ਲਓ ਵੀ ਬੱਚੇ ਹੁਣ ਛੋਟੇ ਛੋਟੇ ਨਸ਼ਿਆਂ ਦੇ ਵਿੱਚ ਫਸੀ ਜਾਂਦੇ ਨੇ, ਕੋਈ ਸਿੱਖੀ ਬਾਰੇ ਕਿਸੇ ਦਾ ਕੋਈ ਧਿਆਨ ਹੀ ਨਹੀਂ ਹੈਗਾ ਗਾ। ਹੁਣ ਤਾਂ ਕੋਈ ਗੁਰੂ ਘਰ ਜਾਣਾ ਹੀ ਭੁੱਲ ਗਏ, ਹੁਣ ਤਾਂ ਹੋਰ ਹੀ ਪਤਾ ਨਹੀਂ ਕਿਹੜੇ ਰਾਹ ਚੱਲ ਗਈ, ਚੱਲ ਪਈ ਦੁਨੀਆ। ਕੋਈ ਤਾਂ ਬੇਸ਼ੱਕ ਆ ਜਿਹੜਾ ਗੁਰੂ ਘਰ ਜਾਂਦਾ ਹੋਵੇ, ਨਹੀਂ ਤਾਂ ਬਸ ਪਤਾ ਹੀ ਨਹੀਂ ਕਿੱਧਰ ਨੂੰ ਦੁਨੀਆ ਜਾਈ ਜਾਂਦੀ ਹੈ ਤੇ ਕਿੱਧਰ ਨੂੰ ਨਾ। ਯਾਦ ਕਰੋ ਉਹਨਾਂ ਦਿਨਾਂ ਨੂੰ ਜਿਹੜੇ ਦਿਨਾਂ ਦੇ ਵਿੱਚ ਲਾ ਲਓ ਵੀ ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀਆਂ ਪਾਈਆਂ ਸੀ ਤੇ ਕੋਈ 5 ਸਾਲ ਦਾ ਸੀ ਤੇ ਕੋਈ 7 ਸਾਲ ਦਾ ਸੀਗਾ। ਤੇ ਆਪਣੇ ਦਾੜ੍ਹੀਆਂ ਵਾਲੇ ਹੋ ਜਾਂਦੇ ਨੇ ਤੇ ਆਪਾਂ ਫਿਰ ਵੀ ਕਹਿੰਦੇ ਆਂਗੇ ਪਰਾਂ ਨਾ ਹੋ ਜਾਣ ਕਿਤੇ। ਤੇ ਉਹ ਵੀ ਮਾਂ ਪਿਓ ਹੀ ਸੀਗੇ ਹੈ ਨਾ, ਜਿਨ੍ਹਾਂ ਨੇ ਆਪਦੇ ਬੱਚੇ ਸਾਰੇ ਸਾਰੇ ਸ਼ਹੀਦ ਕੀਤੇ ਨੇ। ਤੇ ਫਿਰ ਮਾਰ ਉਹੀ ਗੱਲ ਵਾਂਗੂ ਕੁਛ ਵੀ ਨਹੀਂ ਹੈਗਾ ਪੱਲੇ ਉਹਨਾਂ ਦੇ, ਜੰਗ ਦੇ ਵਿੱਚ ਸਾਰੇ ਸ਼ਹੀਦ ਹੋ ਗਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬੈਲ ਅਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।